ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਵੀਡੀਓ। ਆਪਾਂ ਪਹੁੰਚੇ ਹੋਏ ਹਾਂ raikot ਦੇ ਵਿੱਚ kisanhut ਤੇ, ਮਤਲਬ ਕਿ ਕਰਿਆਨਾ store ਤੇ। ਤੇ ਅੱਜ ਵੀਰ ਉਹਨਾਂ ਨੇ ਇੱਕ ਸਪੈਸ਼ਲ offer ਦੱਸੀ ਆ, ਸੇਲ ਲੱਗੀ ਹੋਈ ਆ ਸਮਾਨ ਤੇ, ਘੱਟ ਰੇਟ ਤੇ ਸਮਾਨ ਮਿਲ ਰਿਹਾ ਵਾ। ਆਪਾਂ ਮਿਲਦੇ ਹਾਂ ਵੀਰ ਉਹਨਾਂ ਨੂੰ ਵੀ ਕਿਹੜੇ ਕਿਹੜਾ ਸਮਾਨ ਆ ਆਪਣੇ ਕੋਲ store ਤੇ, ਤੇ ਕਿੰਨਾ ਕਿੰਨਾ discount ਆ ਤੇ discount ਹੈ ਕਿਉਂ। ਆਜੋ ਆਪਾਂ ਕਰਦੇ ਹਾਂ ਵੀਰ ਉਹਨਾਂ ਨਾਲ ਗੱਲ, ਮਿਲਦੇ ਹਾਂ ਬਾਈ ਉਹਨਾਂ ਨੂੰ। ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਹਾਂ, ਵਧੀਆ ਜੀ, ਵਧੀਆ ਗੁਰਮੀਤ।
ਠੀਕ ਠਾਕ ਹੋ ਜੀ? ਅੱਛਾ ਜੀ, ਇੱਕ ਵੀਡੀਓ ਦੇ ਵਿੱਚ ਦੱਸ ਦਿਓ ਵੀ ਕਿਹੜਾ ਕਿਹੜਾ ਸਮਾਨ ਆਪਣੇ ਕੋਲੇ ਤੇ ਕਿੰਨਾ discount ਆ ਉੱਤੇ, ਤੇ ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ discount ਹੈ ਕਿਉਂ ਆ।
ਹਾਂ ਵੀਰੇ, ਆਪਣਾ ਤਕਰੀਬਨ store ਆ ਜਿਹੜਾ ਪਿਛਲੇ 2-3 ਸਾਲ ਤੋਂ ਚੱਲ ਰਿਹਾ, ਸਮਾਨ ਤਕਰੀਬਨ ਸਾਰਾ ਹੀ ਆ ਜੋ ਡਿਪਾਰਟਮੈਂਟ store ਦੇ ਵਿੱਚ ਹੁੰਦਾ।
ਓਕੇ।
ਤੇ ਜਿਹੜਾ ਮਤਲਬ store ਨੂੰ ਮਤਲਬ ਕਲੋਜ਼ ਕਰਨ ਦਾ ਜਿਹੜਾ ਰੀਜ਼ਨ ਹੈ, ਇਹ ਸਾਡੇ ਮਾਸਟਰ ਜੀ ਆ, ਇਹਨਾਂ ਦਾ ਲੱਗ ਗਿਆ ਵੀਜ਼ਾ, ਬਾਹਰ ਜਾ ਰਹੇ ਆ, ਇਹੀ ਦੇਖ ਰੇਖ ਕਰਦੇ ਸੀ ਮੈਂ, ਇਹਦਾ ਕਰਕੇ ਫਿਰ ਸਾਥੋਂ ਇੰਨਾ ਟਾਈਮ ਨਹੀਂ ਨਿਕਲਣਾ, ਬਾਅਦ ਦੇ ਵਿੱਚ ਫਿਰ ਥੋੜ੍ਹਾ ਮੁਸ਼ਕਲ ਹੋ ਜੂ।
ਓਕੇ, ਬਾਹਰ ਜਾ ਰਹੇ ਆ। ਓਕੇ ਓਕੇ, ਹਾਂ
ਹਾਂਜੀ, ਜਿਹੜਾ ਆਪਣਾ discount ਆ ਜਿੰਨੀਆਂ ਵੀ ਚੀਜ਼ਾਂ ਤੇ ਜਿੰਨਾ ਜਿੰਨਾ ਵੀ ਹੈਗਾ, ਉਹ ਆਪਣੇ ਮੈਨੇਜਰ ਮੈਡਮ ਨੇ ਜਿਹੜੇ ਦੇਖ ਰੇਖ ਕਰਦੇ ਨੇ ਇੱਥੇ, ਤੇ ਇਹ ਤੁਹਾਨੂੰ ਸਾਰਾ discount ਬਾਰੇ ਤੇ ਜਿਹੜੀਆਂ ਚੀਜ਼ਾਂ ਉਹਨਾਂ ਬਾਰੇ ਦਿਖਾ ਦੇਣਗੇ।
ਹਾਂਜੀ ਜੀ।
ਠੀਕ ਹੈ, ਆ ਜਾਓ ਮੈਡਮ।
ਆ ਜਾਓ ਮੈਮ, ਆ ਜਾਓ। ਇੱਧਰੋਂ ਸ਼ੁਰੂ ਕਰ ਲਈ ਮੈਮ ਆਪਾਂ ਜੀ।
ਹਾਂਜੀ ਸਰ।
ਆ ਜਾਓ ਮੈਮ।
ਤੇ ਜਿੱਦਾਂ ਡਾਈਪਰਸ ਦੇ ਉੱਪਰ ਆਪਣੇ 25 ਤੋਂ 30% ਆਫ ਸਾਰਿਆਂ ਦੇ ਉੱਪਰ ਆ, ਵੱਡੀ ਤੋਂ ਛੋਟੀ ਪੈਕਿੰਗ ਦੇ ਉੱਤੇ।
ਅੱਛਾ ਜੀ, ਹਰੇਕ ਪੈਕਿੰਗ ਦੇ ਉੱਪਰ ਮਤਲਬ discount ਹੈਗਾ 25 ਤੋਂ 30%।
ਹਾਂਜੀ, 25 ਤੋਂ 30% ਸਰ।
ਠੀਕ ਹੈ ਜੀ।
ਹਾਂਜੀ, ਨੈਕਸਟ ਆਇਆ ਨੇ ਸਰ ਸੈਨੀਟਰੀ ਪੈਡ, ਇਹਨਾਂ ਦੇ ਉੱਤੇ ਵੀ ਸੇਮ ਆ, 30 ਤੋਂ 25% ਆਫ।
ਜੀ ਠੀਕ ਹੈ ਜੀ, 25 ਤੋਂ 30 ਇਹਦੇ ਉੱਪਰ।
ਹਾਂਜੀ।
ਠੀਕ ਹੈ ਜੀ। ਤੇ ਅਗਲੇ ਸਮਾਨ ਤੇ ਮੈਡਮ ਜਿਵੇਂ
ਹਾਂਜੀ, ਇਹਨਾਂ ਤੇ ਹੈਗਾ ਸਰ 10 ਤੋਂ 15% ਆਫ।
10 ਤੋਂ 15, ਇਸ ਸਾਈਡ ਆਪਣੇ ਕੋਲ
ਹਾਂਜੀ, ਇਹ ਚਾਹ ਪੱਤੀਆਂ ਸਰ, ਚਾਹ ਪੱਤੀਆਂ ਦੇ ਉੱਪਰ ਵੀ ਆਪਣਾ 10 ਤੋਂ 15% ਆਫ ਹੈ।
10 ਤੋਂ 15% ਆਫ ਮਤਲਬ ਇਹਦੇ ਤੇ ਵੀ ਹੈਗਾ ਵਾ।
ਹਾਂਜੀ। ਹਾਂਜੀ,
ਠੀਕ ਹੈ ਜੀ, ਮਤਲਬ ਅਲੱਗ-ਅਲੱਗ discount ਆ। ਜਿਵੇਂ ਮੈਂ ਬਾਹਰ ਦੇਖਿਆ ਸੀਗਾ 30 ਤੋਂ 50% ਵੀ ਲਿਖਿਆ ਹੋਇਆ, ਮਤਲਬ 50% ਦਾ ਸਮਾਨ ਵੀ ਹੈਗਾ discount ਵਾਲਾ।
ਅਲੱਗ ਅਲੱਗ ਆ, ਹਾਂਜੀ। ਹਾਂਜੀ ਸਰ। ਹਾਂਜੀ, 50% ਵਾਲਾ ਵੀ ਹੈ।
ਆਜੋ ਦੋਸਤੋ, ਦਿਖਾਉਂਦੇ ਆ ਤੁਹਾਨੂੰ ਅੱਗੇ ਵੀ ਆਪਾਂ 30 ਤੋਂ 50% ਤੱਕ ਵੀ discount ਹੈਗਾ ਸਮਾਨ ਦੇ ਉੱਪਰ। ਤੇ ਵੀਡੀਓ ਦੇਖਦੇ ਰਹੋ, ਇੱਕ ਸਪੈਸ਼ਲ offer ਵੀ ਹੈ ਤੁਹਾਡੇ ਲਈ, ਤੇ ਉਹ ਵੀਡੀਓ ਦੇ ਵਿੱਚ ਆਪਾਂ ਐਂਡ ਤੇ ਜਾ ਕੇ ਦੱਸਦੇ ਆ ਤੁਹਾਨੂੰ ਵੀ ਉਹ offer ਕਿਹੜਾ ਵਾ। ਇੱਕ ਵਾਰ ਸਾਰਾ ਸਮਾਨ ਦੇਖ ਲਓ ਤੇ ਕਿੰਨਾ ਕਿੰਨਾ discount ਆ ਉਹ ਵੀ ਦੇਖ ਲਓ।
ਇਧਰਲੀ ਸਾਈਡ ਸਰ ਸਰਫ ਆ ਜਾਂਦੀ ਆ, ਸਰਫਾਂ ਦੇ ਉੱਪਰ ਵੀ ਆਪਣਾ 20% ਆਫ ਹੈ।
ਓਕੇ, ਅੱਛਾ ਜੀ, 20% discount ਸਰਫ ਦੇ ਉੱਪਰ ਆ।
ਹਾਂਜੀ। ਹਾਂਜੀ।
ਸਰਫ ਆਪਣੇ ਕੋਲ ਕਿਹੜੇ ਕਿਹੜੇ ਬ੍ਰਾਂਡ ਹੈਗੇ ਨੇ ਮੈਮ?
ਸਰ, ਸਰਫ ਐਕਸਲ ਆ ਗਿਆ, ਟਾਈਡ ਆ ਗਿਆ, ਘੜੀ ਆ ਗਿਆ, ਰਿਨ ਆ ਗਿਆ, ਫੈਨਾ ਆ ਗਿਆ ਸਰ।
ਬਸ ਇਹੀ ਲਗਭਗ ਬ੍ਰਾਂਡ ਨੇ ਜਿਹੜੇ ਆਪਣੇ ਘਰਾਂ 'ਚ ਵਰਤੇ ਜਾਂਦੇ ਆ।
ਹਾਂਜੀ। ਹਾਂਜੀ।
ਠੀਕ ਹੈ, ਇਹਨਾਂ ਦੇ ਉੱਪਰ discount ਹਰੇਕ ਪੈਕਿੰਗ ਤੇ, ਵੱਡੀ ਛੋਟੀ ਤੇ।
ਹਾਂਜੀ ਸਰ।
ਓਕੇ, ਤੇ ਅੱਛਾ ਮੈਮ ਇੱਕ ਚੀਜ਼ ਹੋਰ ਦੱਸ ਦਿਓ, ਮਤਲਬ ਜਿੰਨਾ ਵੀ ਸਮਾਨ ਆਪਾਂ ਵੀਡੀਓ 'ਚ ਦੇਖ ਰਹੇ ਹਾਂ, ਮਤਲਬ ਸਾਰਾ ਸਮਾਨ ਓਰੀਜਨਲ ਆ ਇਹ?
ਹਾਂਜੀ। ਹਾਂਜੀ ਸਰ।
ਠੀਕ ਹੈ ਜੀ।
ਤੇ ਅੱਗੇ ਮੈਮ ਆਪਣੇ ਕੋਲ ਇੱਧਰ?
ਹਾਂਜੀ ਸਰ, ਇੱਧਰ ਆਪਣੇ ਆ ਜਾਂਦੇ ਆ, ਚਾਵਲ ਆ ਜਾਂਦੇ ਆ, ਅਨਾਜ ਆ ਜਾਂਦੇ ਆ, ਜਿੱਦਾਂ ਮੂਲ ਅਨਾਜ ਆ ਆਪਣੀ, ਤੇ ਇਹਨਾਂ ਦੇ ਉੱਪਰ ਵੀ ਸਰ discount ਹੈ।
ਜੀ ਜੀ ਇਹਨਾਂ ਤੇ ਵੀ ਆ?
ਹਾਂਜੀ।
ਠੀਕ ਹੈ ਜੀ। ਇਹਨਾਂ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਜਿਵੇਂ ਆ ਰਾਈ ਵਗੈਰਾ ਕੀ?
ਸਰ ਰਾਗੀ ਹੈ, ਕੋਦਰਾ, ਕੰਗਣੀ, ਇਹ ਆਪਣੀ
ਰਾਗੀ ਹੈ, ਓਕੇ ਓਕੇ।
ਇਹ ਜਿਹੜੇ ਆਪਣੇ ਮੂਲ ਅਨਾਜ ਹੁੰਦੇ ਆ ਨਾ,
ਮੂਲ ਮੂਲ ਅਨਾਜ।
ਅੱਛਾ ਜੀ।
ਇਹ ਮੋਸਟਲੀ ਸਾਰੇ ਅਨਾਜ ਹੀ ਨੇ, ਮੂਲ ਰੂਪ ਦੇ ਵਿੱਚ ਵੀ ਨੇ ਔਰ ਉਹਨਾਂ ਦੇ ਜਿਹੜੇ ਆਟੇ ਆ ਉਹ ਵੀ ਆਪਾਂ ਬਣਾਉਂਦੇ ਆ।
ਅੱਛਾ, ਮਤਲਬ ਪੀਸੇ ਹੋਏ ਵੀ ਹੈਗੇ ਨੇ?
ਠੀਕ ਹੈ। ਹਾਂ, ਪੀਸੇ ਹੋਏ ਵੀ ਹੈਗੇ ਆ।
ਅੱਛਾ ਜੀ।
ਤੇ ਇਹ ਸਿਹਤ ਵਾਸਤੇ ਬੜੇ ਵਧੀਆ ਰਿਜ਼ਲਟ ਆ ਇਹਨਾਂ ਦੀ, ਤੇ ਇੱਥੇ ਸਾਡੀ ਵਿਕਰੀ ਵੀ ਕਾਫੀ ਆ ਇਹਨਾਂ ਦੀ।
ਠੀਕ ਹੈ ਜੀ। ਸਰ, ਸਭ ਤੋਂ ਵੱਡੀ ਚੀਜ਼ ਤਾਂ ਇਹ ਆ ਮਤਲਬ ਕਿ ਸਮਾਨ ਅੱਜ ਦੇ ਟਾਈਮ 'ਚ ਓਰੀਜਨਲ ਮਿਲਣਾ ਮੁਸ਼ਕਲ ਆ। ਮੈਂ ਵਾਰ-ਵਾਰ ਤਾਂ ਜ਼ੋਰ ਦੇ ਰਿਹਾ ਵਾਂ, ਸਮਾਨ ਓਰੀਜਨਲ ਹੋਊਗਾ, ਕਿਉਂਕਿ ਇਹੀ ਚੀਜ਼ਾਂ ਤਾਂ ਡਾਕਟਰ ਨੂੰ ਸੁਜੈਸਟ ਕਰਦੇ ਵੀ ਇਹ ਖਾਓ, ਇਹ ਨਾ ਇਹ ਖਾਓ, ਹਨਾ?
ਨਹੀਂ ਨਹੀਂ, ਬਿਲਕੁਲ ਬਿਲਕੁਲ ਓਰੀਜਨਲ ਹੈ ਜੀ। ਹਾਂ ਬਿਲਕੁਲ ਜੀ। ਹਾਂ ਹਾਂ ਹਾਂ,
ਪਰ ਜੇ ਆਪਾਂ ਓਰੀਜਨਲ ਹੋਣ ਤਾਂ ਹੋਰ ਵੀ ਜ਼ਿਆਦਾ ਵਧੀਆ ਚੀਜ਼।
ਨਹੀਂ ਨਹੀਂ, ਬਿਲਕੁਲ ਓਰੀਜਨਲ।
ਓਕੇ ਜੀ। ਤੇ ਅੱਗੇ ਵੀ ਮੈਮ ਆ ਦੱਸ ਦਿਓ ਸਮਾਨ ਆਪਣਾ।
ਹਾਂਜੀ ਸਰ, ਜਿੱਦਾਂ ਤੇਲ ਆ ਗਿਆ, ਰਿਫਾਈਨਡ ਆ ਗਿਆ, ਗਗਨ ਆ ਗਿਆ, ਇਹਨਾਂ ਉੱਪਰ ਵੀ ਸਰ 10% ਮਤਲਬ ਆਫ ਹੈ।
ਜੀ। ਆਫ ਹੈਗਾ, ਠੀਕ ਹੈ ਜੀ।
ਹਾਂਜੀ।
ਪੈਕਿੰਗ ਵੀ ਹਰੇਕ ਹੈਗੀ ਆਪਣੇ ਕੋਲ?
ਹਾਂਜੀ, ਹਰ ਇੱਕ ਪੈਕਿੰਗ ਹੈ ਸਰ।
ਠੀਕ ਹੈ ਜੀ, ਠੀਕ ਹੈ। ਤੇ ਅੱਗੇ ਮੈਮ ਉਹ ਕਾਸਮੈਟਿਕ ਦਾ ਸਮਾਨ ਜਿਹੜਾ?
ਹਾਂਜੀ ਸਰ, ਕਾਸਮੈਟਿਕ ਦੇ ਸਮਾਨ ਦੇ ਉੱਪਰ ਵੀ ਸਰ 20% ਆਫ ਹੈ।
ਇੱਕ ਵਾਰ ਮੈਨੂੰ ਦਿਖਾ ਦਿਓ ਕਿਹੜਾ ਕਿਹੜਾ ਸਮਾਨ ਆਪਣੇ ਕੋਲ ਇਹ ਕਾਸਮੈਟਿਕ 'ਚ ਕੀ ਕੀ ਹੈ।
ਹਾਂਜੀ ਸਰ, ਜਿੱਦਾਂ ਬੇਬੀ ਪ੍ਰੋਡਕਟ ਆ ਗਏ ਹਿਮਾਲਿਆ ਦੇ ਆ, ਤੇ ਫੇਸ ਵਾਸ਼ ਆ ਗਏ, ਤੇ ਡਿਊਡਰੈਂਟ ਆ ਗਏ, ਪਰਫਿਊਮ ਆ ਗਏ, ਇਹਨਾਂ ਦੇ ਉੱਪਰ ਸਾਰਿਆਂ ਦੇ 20% ਆਫ ਹੈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਇਸ ਸਾਈਡ ਸਰ ਸ਼ੈਂਪੂ, ਮੋਇਸਚਰਾਈਜ਼ਰ, ਫੇਸ ਵਾਸ਼, ਹਾਂਜੀ, ਇਹਨਾਂ ਉੱਪਰ ਵੀ ਹੈ ਸਰ।
ਹਾਂਜੀ ਜੀ। ਹਾਂਜੀ ਹਾਂਜੀ।
ਜਿਵੇਂ ਤੇਲ ਆ ਗਏ, ਹਾਂਜੀ ਸਰ।
ਇਹਨਾਂ ਤੇ ਵੀ discount. ਠੀਕ ਹੈ ਜੀ। ਤੇ ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ, ਅਲੱਗ-ਅਲੱਗ ਸਮਾਨ ਦੇ ਉੱਪਰ ਅਲੱਗ-ਅਲੱਗ discount ਆ, ਤੇ ਸਕਰੀਨ ਦੇ ਉੱਪਰ ਨੰਬਰ ਵੀ ਚੱਲ ਰਿਹਾ ਵਾ ਇੱਕ, ਤੇ ਆਪਾਂ ਵੀਰ ਉਹਨਾਂ ਨੂੰ ਮਿਲ ਵੀ ਲੈਂਦੇ ਆ, ਉਹ ਨੰਬਰ ਬੋਲ ਕੇ ਵੀ ਤੁਹਾਨੂੰ ਦੱਸ ਦੇਣਗੇ ਬਈ discount ਆ ਜਿਹੜਾ ਸਪੈਸ਼ਲ discount ਆ ਉਹ ਕਿਹੜਾ ਵਾ। ਤੇ ਇਸ ਤੋਂ ਬਿਨਾ ਇੱਕ ਸਪੈਸ਼ਲ discount ਮੈਂ ਵੀ ਵੀਰ ਉਹਨਾਂ ਤੋਂ ਧੱਕੇ ਨਾਲ ਕਰਵਾ ਰਿਹਾ। ਜਿਹੜੇ ਵੀਡੀਓ ਦੇਖ ਕੇ ਆਪਣੇ ਕੋਲ ਬੰਦੇ ਆਉਣਗੇ store ਤੇ ਜਾਂ ਫਿਰ ਉਹ ਫੋਨ ਕਾਲ ਕਰਨਗੇ, ਉਹਨਾਂ ਲਈ ਵੀ ਆਪਾਂ ਸਪੈਸ਼ਲ ਕੋਈ discount ਕਰਵਾਉਂਦੇ ਆ ਵੀਰ ਉਹਨਾਂ ਤੋਂ। ਤੇ ਵੀਰ ਇੱਕ ਵਾਰ ਦੱਸ ਦਿਓ ਜਿਹੜਾ ਆਪਾਂ ਸਪੈਸ਼ਲ discount ਦੀ ਗੱਲ ਕਰਦੇ ਸੀ ਵੀ ਜਿਵੇਂ ਇੱਕ ਤਾਂ ਇਹ ਪਹਿਲਾਂ ਹੀ ਦੱਸ ਦਿਓ ਵੀ ਜੇ ਕੋਈ ਵੀ ਬੰਦਾ ਸਮਾਨ ਲੈਣ ਲਈ ਆਪਣੇ ਕੋਲੇ ਆਉਂਦਾ, ਚਾਹੇ ਉਹ 500 ਦਾ ਲੈਂਦਾ, ਚਾਹੇ ਉਹ 1000 ਦਾ ਲੈਂਦਾ, ਇਸ ਤੋਂ ਉੱਪਰ ਲੈਂਦਾ, ਮਤਲਬ ਹਰ ਬੰਦੇ ਲਈ discount ਆ ਨਾ ਇਹ?
ਹਾਂ। ਹਰ ਇੱਕ ਬੰਦੇ ਲਈ ਉਹਨੇ ਜਿਹੜੀ ਵੀ ਚੀਜ਼ ਲੈਣੀ ਆ ਉਹਦੇ ਤੇ ਜੋ ਵੀ discount ਆ, ਚਾਹੇ ਉਹ 500 ਦਾ ਲੈਂਦਾ ਚਾਹੇ ਉਹ 200 ਦਾ ਲੈਂਦਾ, ਉਹਦੇ ਜੋ ਬਣਦਾ ਵਾ discount ਜੋ ਆਪਾਂ ਅਨਾਉਂਸ ਕੀਤਾ ਉਹਨੂੰ ਮਿਲੂਗਾ।
ਹਾਂ ਇਹ ਹਾਂਜੀ ਹਾਂਜੀ। ਹਾਂ, ਇਹ ਜ਼ਰੂਰੀ ਹੈ ਵੀ ਜੋ ਆਪਾਂ
ਹਾਂ, ਇੰਨਾ ਜ਼ਰੂਰ ਆ ਵੀ ਜੇ ਕੋਈ ਜਿਵੇਂ 5000 ਦਾ ਲੈਂਦਾ ਜਾਂ 10,000 ਦਾ ਲੈਂਦਾ, ਉਹਨੂੰ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਘਣਾ ਮੌਕੇ ਤੇ ਜਾਣੀ ਕਰ ਸਕਦੇ।
ਹੋਰ ਮੌਕੇ ਤੇ ਵੱਧ ਹੋ ਸਕਦਾ।
ਹਾਂ, ਕਈ ਵਾਰ ਕੋਈ ਗਿਫਟ ਮਤਲਬ ਹੈਗੇ ਨੇ ਹਨਾ, ਉਹਨੂੰ ਨਾਲ ਦਿੱਤੇ ਜਾਂਦੇ।
ਹਾਂਜੀ ਹਾਂ ਦੋਸਤੋ, ਇਹ ਚੀਜ਼ ਵੀ ਨੋਟ ਕਰਿਓ ਵੀ ਜਿੰਨਾ ਸਮਾਨ ਤੁਸੀਂ ਜ਼ਿਆਦਾ ਲਾਓਗੇ, ਜਿਵੇਂ ਦੱਸਿਆ ਇਹਨਾਂ ਵੀ 5000 10,000 ਤੱਕ ਜਾਂਦਾ, ਤਾਂ ਉਹਨਾਂ ਲਈ ਕੁਝ ਗਿਫਟ ਵੀ ਰੱਖੇ ਹੋਏ ਨੇ ਇਹਨਾਂ ਨੇ। ਤੇ ਇੱਕ ਚੀਜ਼ ਦਾ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਵੀ ਜਿੰਨਾ discount ਇਹਨਾਂ ਨੇ ਬੋਲਿਆ, ਉਹ ਚਾਹੇ ਤੁਸੀਂ ਘੱਟ ਸਮਾਨ ਲੈ ਕੇ ਜਾਂਦੇ ਹੋ, ਚਾਹੇ ਤੁਸੀਂ ਪੀਸ ਲੈ ਕੇ ਜਾਂਦੇ ਹੋ ਕੋਈ, ਉਹ ਤੇ ਵੀ discount ਮਿਲੂਗਾ ਤੁਹਾਨੂੰ। ਇਹ ਨਹੀਂ ਹੈ ਵੀ ਵੀਡੀਓ ਦੇ ਵਿੱਚ ਇਹਨਾਂ ਨੇ ਬੋਲਤਾ ਤੇ ਬਾਅਦ ਚ ਆਇਆਂ ਨਾਲ ਕਹਿਣ ਵੀ ਤੁਸੀਂ 10,000 ਦਾ ਹੀ ਲਓ ਜਾਂ 5000 ਦਾ ਹੀ ਲਓ, ਹਨਾ, ਇਹ ਚੀਜ਼ ਨਹੀਂ ਹੈਗੀ।
ਬਾਕੀ ਜੇ ਕੋਈ ਕਈ ਵਾਰ ਕੋਈ ਉਹੋ ਜਿਹਾ ਹੁੰਦਾ ਵੀ ਜਿਹਨੂੰ ਮਤਲਬ ਸਾਰਾ ਸਮਾਨ ਹੀ ਚਾਹੀਦਾ ਹੁੰਦਾ, ਤਾਂ ਉਹਨੂੰ ਸਪੈਸ਼ਲ offer ਵੀ ਆਪਾਂ ਦੇ ਦਿਆਂਗੇ।
ਹਾਂਜੀ, ਅੱਛਾ, ਜੇ ਕੋਈ ਸਾਰਾ ਸਮਾਨ ਖਰੀਦਣ ਵਾਲਾ ਹੀ ਹੈ।
ਸਾਰਾ ਸਮਾਨ ਖਰੀਦਣਾ ਚਾਹੁੰਦਾ ਹੋਵੇ।
ਤੇ ਦੋਸਤੋ ਇਹ ਵੀ ਨੋਟ ਕਰਿਓ ਗੱਲ ਬਈ ਬਹੁਤ ਸਾਰੇ ਮੁੰਡੇ ਇਸ ਵਕਤ punjab ਦੇ ਵਿੱਚ ਆਪਾਂ ਕਹਿ ਹੀ ਦਿੰਦੇ ਆ ਵੀ ਮੈਨੂੰ ਕੰਮ ਚਾਹੀਦਾ, ਕੰਮ ਲੱਭ ਰਹੇ ਆ, ਜਾਂ ਕਿਸੇ ਨੇ ਬਿਲਕੁਲ ਹੀ ਨਵਾਂ ਕੰਮ ਸਟਾਰਟ ਕਰਨਾ ਵਾ ਤੇ ਸਮੇਤ ਅੱਡਾ ਸਾਰਾ ਨਾਲ ਮਿਲੂਗਾ।
ਹਾਂ ਵੀਰੇ, ਹਾਂ, ਜਿਵੇਂ ਕੋਈ ਨਾ ਲੋੜਵੰਦ ਹੋਵੇ, ਹੁਣ ਜਿਹਦਾ ਤਾਂ ਕੋਈ ਚੰਗਾ store ਚੱਲਦਾ ਉਹਦੇ ਨਾਲ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਆਪਾਂ ਇਸ ਤਰ੍ਹਾਂ ਕਰਾਂਗੇ, ਜਾਂ ਜਿਹਦਾ ਕੋਈ ਕੰਮ ਧੰਦਾ ਵਧੀਆ ਚੱਲਦਾ ਵਾ।
ਹਾਂਜੀ ਹਾਂਜੀ, ਹਾਂ ਬਿਲਕੁਲ,
ਪਰ ਕਈ ਵਾਰ ਕੋਈ ਹੁੰਦਾ ਨੌਜਵਾਨ ਕੋਈ ਵੀ ਹੁੰਦਾ ਹਨਾ, ਰੁਜ਼ਗਾਰ ਕਰਨਾ ਚਾਹੁੰਦਾ, ਤਾਂ ਉਹਦੇ ਨਾਲ ਆਪਾਂ ਵੱਧ ਤੋਂ ਵੱਧ ਐਡਜਸਟਮੈਂਟ ਕਰ ਲਾਂਗੇ।
ਹਾਂ ਬਿਲਕੁਲ,
ਜਿਵੇਂ ਆਹ ਦੇਖੋ ਉੱਪਰ ਡਾਊਨ ਸੀਲਿੰਗ ਹੋਈ ਆ ਹਨਾ, store ਵਧੀਆ ਬਣਿਆ ਹੋਇਆ, ਸਾਰੀਆਂ ਸਹੂਲਤਾਂ ਨੇ ਹਨਾ, ਏਸੀ ਵਗੈਰਾ ਲੱਗੇ ਹੋਏ ਆ, ਤਾਂ ਹਾਂ ਬਾਕੀ ਗਾਹਕ ਲੱਗੇ ਹੋਏ ਆ, ਅੱਡਾ ਬਣਿਆ ਹੋਇਆ ਹਨਾ।
ਓਕੇ, ਹੂੰ, ਹਾਂ, ਜਿਵੇਂ ਗਾਹਕ ਲੱਗੇ ਹੀ ਹੋਏ ਆਪਣੇ ਕੋਲ ਉਹ ਸਾਰਾ ਨਾਲ ਉਵੇਂ ਹੀ। ਹੂੰ ਹੂੰ
ਤੇ ਜੇ ਕੋਈ ਮਤਲਬ ਉਸ ਤਰ੍ਹਾਂ ਦਾ ਹੋਵੇ ਹਨਾ, ਚਲੋ ਆਪਾਂ ਨੂੰ ਇਹ ਹੈ ਵੀ ਕਿਸੇ ਦੀ ਰੋਜੀ ਰੋਟੀ ਚੱਲ ਪੈਂਦੀ ਹੈ, ਤਾਂ ਉਹੋ ਜਿਹੇ ਬੰਦੇ ਦੇ ਨਾਲ ਵੀ ਆਪਾਂ ਐਡਜਸਟਮੈਂਟ ਵਧੀਆ ਕਰ ਸਕਦੇ ਹਾਂ ਜੇ ਕੋਈ ਚਾਹੁੰਦਾ ਤਾਂ।
ਹੂੰ, ਹਾਂ ਬਿਲਕੁਲ ਬਿਲਕੁਲ, ਹਾਂ ਸਹੀ ਆ।
ਠੀਕ ਹੈ।
ਤੇ ਦੋਸਤੋ ਨੋਟ ਕਰਿਓ ਕਿ ਜੇ ਕੋਈ ਵੀਰ ਚੱਲਦਾ store ਐਵੇਂ ਸੰਭਾਲਣਾ ਚਾਹੁੰਦਾ ਵਾ ਤਾਂ ਉਹ ਐਵੇਂ ਵੀ ਸਾਂਭ ਸਕਦਾ। ਇਹ ਕਹਿੰਦੇ ਵੱਧ ਤੋਂ ਵੱਧ ਜਿੰਨਾ ਅਸੀਂ discount ਕਰ ਸਕਦੇ ਹੋਏ, ਜਿੰਨੀ ਉਹਦੀ ਹੈਲਪ ਕਰ ਸਕਦੇ ਹੋਏ ਕਰਨਗੇ। ਗਾਹਕ ਆਲਰੇਡੀ ਲੱਗੇ ਹੋਏ ਨੇ, ਮਤਲਬ ਚੱਲਦਾ store ਤੇ ਐਂ ਤੁਹਾਨੂੰ ਮਿਲ ਜੂਗਾ, ਨਵਾਂ ਅੱਡਾ ਬਣਾਉਣ ਦੀ ਲੋੜ ਨਹੀਂ ਹੈਗੀ। ਤੇ ਜੇ ਕੋਈ ਵੀਰ ਇਸ ਤਰ੍ਹਾਂ ਦਾ ਚਾਹਵਾਨ ਹੋਵੇ ਤਾਂ ਉਹ ਵੀ ਇਹਨਾਂ ਨਾਲ ਕੰਟੈਕਟ ਕਰ ਸਕਦਾ। ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ, ਇੱਕ ਵਾਰ ਆਪਾਂ ਵੀਰ ਹੁਣਾਂ ਤੋਂ ਵੀ ਨੰਬਰ ਆ ਜਿਹੜਾ ਉਹ ਬੁਲਵਾ ਦਿੰਨੇ ਆ ਤੁਹਾਨੂੰ। ਤੇ ਇੱਕ ਮੈਂ ਤੁਹਾਨੂੰ ਦੱਸਿਆ ਸੀ ਵੀ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਵਾ ਜਾਂ ਵੀਡੀਓ ਦੇਖ ਕੇ ਕਾਲ ਕਰਦਾ ਵਾ ਤਾਂ ਉਹਨਾਂ ਲਈ discount ਥੋੜਾ ਹੋਰ ਵੱਧ ਕਰ ਦਿਓ।
ਹਾਂ ਵੀਰੇ, ਜੇ ਕੋਈ ਮਤਲਬ ਆਪਾਂ ਨੂੰ ਆ ਕੇ ਪ੍ਰੂਫ ਦਿੰਦਾ ਵੀ ਮੈਂ ਵੀਡੀਓ ਦੇਖੀ ਸੀ ਹਨਾ, ਤਾਂ ਉਹ ਜਿਵੇਂ ਤੁਹਾਡਾ ਮੰਨ ਲਓ ਤੁਹਾਡਾ ਹੀ ਇਹਦੇ ਨਾਲ ਵਿੱਚ ਮਾਣ ਆ ਵੀ ਤੁਹਾਡਾ ਮਾਣ ਅਸੀਂ ਜ਼ਰੂਰ ਕਰਾਂਗੇ।
ਹਾਂ ਸਹੀ ਹੈ, ਹਾਂ ਬਿਲਕੁਲ,
ਉਹਨਾਂ ਦੀ ਕੋਈ ਗਿਫਟ ਪੈਕ ਜਾਂ ਕੋਈ ਅਸੀਂ ਉਸ ਤਰ੍ਹਾਂ ਦਾ ਆਪਸ ਵਿੱਚ ਸਲਾਹ ਕਰਕੇ ਹਨਾ, ਤੇ ਜ਼ਰੂਰ ਉਹਨਾਂ ਦਾ ਮਾਣ ਰੱਖਾਂਗੇ, ਕੋਈ ਗੱਲ ਨਹੀਂ।
ਹਾਂ ਹਾਂ ਠੀਕ ਹੈ ਠੀਕ ਹੈ ਦੋਸਤੋ, ਸਮਾਨ ਤੁਸੀਂ ਸਾਰਾ ਦੇਖ ਲਿਆ, discount ਤੁਸੀਂ ਸਾਰਾ ਸੁਣ ਲਿਆ, ਤੇ ਇੱਕ ਵਾਰ ਲੋਕੇਸ਼ਨ ਦੱਸ ਦਿਓ ਵੀ ਆਪਣੀ ਲੋਕੇਸ਼ਨ ਕਿੱਥੇ ਹੈ, store ਹੈ ਕਿੱਥੇ ਆ?
ਲੋਕੇਸ਼ਨ ਵੈਸੇ ਤਾਂ ਵੀਰੇ ਲੋਕੇਸ਼ਨ ਜੇ kisanhut ਇੱਕੋ ਹੀ ਆ raikot ਦੇ ਵਿੱਚ, ਕਿਉਂਕਿ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਮੋਸਟਲੀ ਜੇ ਆਪਾਂ kisanhut ਦਾ ਇਹਨਾਂ ਨਾਂ ਲੈ ਲਈਏ ਤਾਂ ਇਹਦਾ ਲੋਕੇਸ਼ਨ ਦਾ ਪਤਾ, ਪਰ ਫਿਰ ਵੀ ਮੈਂ ਦੱਸ ਦਿੰਦਾ ਵੀ ਇਹ ਜਗਰਾਉਂ ਰੋਡ ਆ ਆਪਣਾ, ਤੇ ਇਹ ਨੇੜੇ ਇੱਕ ਤਾਂ ਵੈਟਰਨਰੀ ਹਸਪਤਾਲ ਆ ਜਾਂਦਾ, ਇੱਕ ਟੈਲੀਫੋਨ ਐਕਸਚੇਂਜ।
raikot 'ਚ, ਓਕੇ, ਹੂੰ ਹੂੰ, ਓਕੇ ਓਕੇ,
ਤੇ ਇਹ ਬੱਸੀਆਂ ਵਾਲੇ ਚੌਂਕ ਤੋਂ ਜੇਕਰ ਆਪਾਂ ਸਿੱਧਾ raikot ਨੂੰ ਵੜ ਜਾਈਏ ਤਾਂ ਇਹ ਤਕਰੀਬਨ ਉੱਥੋਂ 200-300 ਮੀਟਰ ਤੇ ਆ, ਬਰਨਾਲਾ ਬਾਈਪਾਸ ਤੋਂ ਅੱਗੇ, ਸ਼ਹਿਰ ਵੱਲ।
ਹੂੰ, ਹਾਂਜੀ, ਬਰਨਾਲਾ ਬਾਈਪਾਸ ਤੋਂ ਅੱਗੇ ਆ ਕੇ, ਠੀਕ ਹੈ, ਓਕੇ।
ਸ਼ਹਿਰ ਵੱਲ।
ਬਰਨਾਲਾ ਬਾਈਪਾਸ ਤੋਂ ਦੋਸਤੋ ਸ਼ਹਿਰ ਵੱਲ ਨੂੰ ਆਉਂਦਿਆਂ ਨੂੰ ਲੈਫਟ ਹੈਂਡ ਸਾਈਡ ਜਿਹੜੀ ਲੋਕੇਸ਼ਨ ਹੈਗੀ ਹੈ store ਦੀ, ਤੇ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ। ਨੰਬਰ ਬੋਲ ਦਿਓ ਇੱਕ ਵਾਰ ਜੀ।
ਨੰਬਰ ਹੈਗਾ ਵੀਰੇ ਜਿਹੜਾ store ਦਾ ਆਪਣਾ ਹੈਗਾ 87278 13913।
ਹਾਂਜੀ, 87278 13913 ਸਕਰੀਨ ਦੇ ਉੱਪਰ ਚੱਲ ਵੀ ਰਿਹਾ ਦੋਸਤੋ, ਤੇ ਜਰੂਰ ਕੰਟੈਕਟ ਕਰਿਓ ਵੀਰ ਹੁਣਾਂ ਨਾਲ।
278 13913।
ਜਿਹਨੂੰ ਜਿੰਨਾ ਵੀ ਸਮਾਨ ਜਿਵੇਂ ਵੀ ਚਾਹੀਦਾ, store ਤੇ ਪਹੁੰਚ ਵੀ ਸਕਦੇ ਹੋ ਤੇ ਕਾਲ ਵੀ ਕਰ ਸਕਦੇ ਹੋ। ਤੇ ਠੀਕ ਆ ਦੋਸਤੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਵੀਰ ਜੀ।
ਓਕੇ ਵੀਰ ਜੀ, ਬਹੁਤ ਮਿਹਰਬਾਨੀ, ਤੁਸੀਂ ਵੀ ਆਪਣਾ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਓਕੇ ਜੀ, ਓਕੇ ਜੀ, ਸ਼ੁਕਰੀਆ, ਠੀਕ।